ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ, ਬਿਲਾਸਪੁਰ ਦੇ ਵਿੱਚ ਨਗਰ ਕੀਰਤਨ ਪਹੁੰਚ ਚੁੱਕਾ ਵਾ ਔਰ ਆਪ ਜੀ ਵੇਖ ਸਕਦੇ ਹੋ ਕਿਵੇਂ ਸੰਗਤਾਂ ਦੇ ਵਿੱਚ ਉਤਸ਼ਾਹ ਵਾ। ਸੰਗਤਾਂ ਪਾਲਕੀ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਨਗਰ ਕੀਰਤਨ ਦਾ ਦਰਸ਼ਨ ਕਰਨ ਵਾਸਤੇ ਇੱਥੇ ਅੱਜ ਪੰਜ ਤੋਂ ਛੇ ਘੰਟੇ ਤੋਂ ਇੰਤਜ਼ਾਰ ਕਰ ਰਹੀਆਂ ਨੇ ਔਰ ਆਪ ਜੀ ਵੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਬਿਲਾਸਪੁਰ ਦੇ ਵਿੱਚ। ਕੁਛ ਨੈਟਵਰਕ ਦੀ ਪ੍ਰੋਬਲਮ ਹੋਣ ਕਰਕੇ ਅੱਜ ਨੈਟਵਰਕ ਇੱਥੇ ਨਹੀਂ ਆ ਰਿਹਾ ਬਿਲਾਸਪੁਰ ਦੇ ਵਿੱਚ, ਇਸ ਕਰਕੇ ਅਸੀਂ ਲਾਈਵ ਨਹੀਂ ਵਿਖਾ ਪਾ ਰਹੇ ਆਪ ਜੀ ਨੂੰ। ਬਾਅਦ ਦੇ ਵਿੱਚ ਅਸੀਂ ਇਹ ਸਾਰੀ ਰਿਕਾਰਡਿੰਗ ਕਰ ਰਹੇ ਹਾਂ। ਰਿਕਾਰਡਿੰਗ ਆਪ ਜੀ ਨੂੰ ਅਸੀਂ ਪਾਵਾਂਗੇ ਚੈਨਲ ਦੇ ਉੱਤੇ ਔਰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪ ਜੀ ਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਬਿਲਾਸਪੁਰ ਦੇ ਵਿੱਚ। ਸੰਗਤਾਂ ਜਿਹੜੀਆਂ ਅੱਜ ਪਹੁੰਚੀਆਂ ਹੋਈਆਂ ਨੇ ਹੁੰਮ ਹੁਮਾ ਕੇ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਵਾ, ਬਹੁਤ ਪ੍ਰੇਮ ਆ। ਔਰ ਪਹਿਲੋਂ ਵੀ ਮੈਂ ਗੱਲ ਕਰਕੇ ਆਇਆ ਕਿ ਜਿਵੇਂ ਨਗਰ ਕੀਰਤਨ ਦਾ ਟਾਈਮ ਇੱਥੇ ਕਰੀਬ ਬਾਰਾਂ ਸਾਢੇ ਬਾਰਾਂ ਵਜੇ ਦਾ ਸੀ ਬਿਲਾਸਪੁਰ ਦਾ, ਪਰ ਸ਼ਾਮੀ ਪੰਜ ਵੱਜ ਗਏ ਨੇ ਪਹੁੰਚਦਿਆਂ ਪਹੁੰਚਦਿਆਂ ਔਰ ਜਿਹੜੇ ਥਾਂ ਥਾਂ ਦੇ ਉੱਤੇ ਸਟਾਪੇਜ ਬਣੇ ਹੋਏ ਨੇ ਉਹਦੇ ਕਰਕੇ ਕੁਛ ਲੇਟ ਹੋ ਰਿਹਾ ਵਾ, ਪਰ ਨਗਰ ਕੀਰਤਨ ਬਹੁਤ ਅੱਗੇ ਜਾਣਾ ਵਾ। ਸਾਡੇ ਨਾਲ ਭਾਈ ਸੁਖਵਿੰਦਰ ਸਿੰਘ ਜੀ ਐਮ ਏ ਨੇ, ਇਹਨਾਂ ਨਾਲ ਗੱਲਬਾਤ ਕਰਨੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਭਾਈ ਸਾਹਿਬ ਜੀ? ਆਪ ਜੀ ਕਾਫੀ ਦਿਨਾਂ ਤੋਂ ਨਗਰ ਕੀਰਤਨ ਦੇ ਨਾਲ ਚੱਲ ਰਹੇ ਹੋ ਔਰ ਕੀ ਵੇਖ ਰਹੇ ਹੋ ਸੰਗਤਾਂ ਦੇ ਵਿੱਚ ਉਤਸ਼ਾਹ ਕਿਵੇਂ ਆ ਔਰ ਕਿਵੇਂ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰਨ ਵਾਸਤੇ ਖੜੀਆਂ ਹੋ ਰਹੀਆਂ ਨੇ, ਇੰਤਜ਼ਾਰ ਕਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇਸ ਟਰੁੱਥ ਹੰਟਰ ਜੋ ਚੈਨਲ ਹੈ ਉਸ ਦੇ ਮਾਧਿਅਮ ਰਾਹੀਂ ਸੰਗਤਾਂ ਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ। ਆਪ ਸਾਰੇ ਜਾਣੂ ਹੀ ਹੋ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਇਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਤੇ ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿਨਾਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਹੈ ਸ਼ਤਾਬਦੀ ਦੇ ਰੂਪ ਦੇ ਵਿੱਚ ਮਨਾ ਰਹੀ ਹੈ। ਮਹਾਨ ਨਗਰ ਕੀਰਤਨ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਚੱਲ ਕਰਕੇ ਮੰਜ਼ਲਾਂ ਨੂੰ ਪੜਾਅ ਦਰ ਪੜਾਅ ਤੈਅ ਕਰਦਾ ਹੋਇਆ ਇਸ ਵਕਤ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਕਾਸ਼ੀਪੁਰ ਤੋਂ ਚੱਲ ਕਰਕੇ ਤੋਂ ਯੂਪੀ ਦੇ ਵਿੱਚ ਬਿਲਾਸਪੁਰ, ਜੋ ਜ਼ਿਲ੍ਹਾ ਰਾਮਪੁਰ ਦੀ ਤਹਿਸੀਲ ਹੈ, ਤੇ ਰਾਮਪੁਰ ਦਾ ਜੋ ਇਹ ਬਿਲਾਸਪੁਰ ਦਾ ਇਲਾਕਾ ਹੈ, ਇੱਥੇ ਸਿੱਖ ਵਸੋਂ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੈ। ਔਰ ਆਪ ਦੇਖ ਰਹੇ ਹੋ ਕਿ ਸਿੱਖ ਜੋ ਸਿੱਖ ਬਹੁ ਗਿਣਤੀ ਹੈ, ਸਿੱਖ ਸੰਗਤਾਂ ਕਿਸ ਤਰ੍ਹਾਂ ਚਾਰ ਪੰਜ ਘੰਟੇ ਤੋਂ ਲਗਾਤਾਰ ਸ਼ਰਧਾ ਦੇ ਫੁੱਲ ਲੈ ਕਰਕੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਦੇ ਹੋਏ ਗੁਰੂ ਪਾਤਸ਼ਾਹ ਜੀ ਦੀ ਪਾਲਕੀ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਨੂੰ ਨਤਮਸਤਕ ਹੋਣ ਵਾਸਤੇ, ਗੁਰੂ ਪਾਤਸ਼ਾਹ ਦੇ ਪਾਵਨ ਸ਼ਸਤਰਾਂ ਦੇ ਦਰਸ਼ਨ ਕਰਨ ਵਾਸਤੇ, ਪੰਜ ਪਿਆਰੇ ਸਾਹਿਬਾਨਾਂ ਦੇ ਦਰਸ਼ਨ ਕਰਨ ਵਾਸਤੇ ਕਿਸ ਤਰ੍ਹਾਂ ਚਾਰ ਪੰਜ ਘੰਟੇ ਤੋਂ ਸੰਗਤਾਂ ਜੋ ਖੜੀਆਂ ਹਨ। ਸੋ ਅਸੀਂ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਐਡਵੋਕੇਟ ਸਾਹਿਬ ਅਤੇ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਸਿੱਖ ਮਿਸ਼ਨ ਉੱਤਰਾਖੰਡ ਦੇ ਵੱਲੋਂ ਵੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਸਾਰੀਆਂ ਸੰਗਤਾਂ ਦੀ ਹਾਜ਼ਰੀ ਗੁਰੂ ਪਾਤਸ਼ਾਹ ਦਰ ਤੇ ਪ੍ਰਵਾਨ ਕਰਨ ਜੀ। ਬਹੁਤ ਉਤਸ਼ਾਹ ਤੇ ਸ਼ਰਧਾ ਹੈ ਔਰ ਧਰਮ ਦੀ ਖਾਤਰ ਗੁਰੂ ਪਾਤਸ਼ਾਹ ਜੀ ਨੇ ਆਪਣੇ ਆਪ ਨੂੰ ਵਾਰ ਦਿੱਤਾ, ਸ਼ਹਾਦਤ ਦੇ ਦਿੱਤੀ। ਅਸੀਂ ਧਰਮੀ ਬਣੀਏ, ਗੁਰੂ ਵਾਲੇ ਬਣੀਏ ਅਤੇ ਗੁਰੂ ਵਾਲੇ ਬਣ ਕੇ, ਧਰਮੀ ਬਣ ਕੇ ਆਪਣਾ ਜੀਵਨ ਜੋ ਹੈ ਉਹ ਸਫਲ ਕਰੀਏ। ਬਹੁਤ ਬਹੁਤ ਆਪ ਜੀ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਅਗਲਾ ਪੜਾਅ ਕਿੱਥੇ ਆ ਤੇ ਰਾਤਰੀ ਵਿਸ਼ਰਾਮ ਕਿੱਥੇ ਆ ਸੰਗਤਾਂ ਦਾ?
ਇਸ ਤੋਂ ਬਾਅਦ ਮਹਾਨ ਸ਼ਹੀਦੀ ਨਗਰ ਕੀਰਤਨ ਹੈ। ਇਹ ਬਿਲਾਸਪੁਰ ਤੋਂ ਚੱਲ ਕਰਕੇ ਤੇ ਅਗਲੇ ਪੜਾਅ ਛੋਟੇ ਛੋਟੇ ਪੜਾਵਾਂ ਤੋਂ ਹੁੰਦਾ ਹੋਇਆ ਰਾਮਪੁਰ ਪਹੁੰਚੇਗਾ ਤੇ ਰਾਮਪੁਰ ਤੋਂ ਬਾਅਦ ਫਿਰ ਮੁਰਾਦਾਬਾਦ, ਮੁਰਾਦਾਬਾਦ ਤੋਂ ਅੱਗੇ ਗਜਰੌਲਾ ਅਤੇ ਰਾਤ ਦਾ ਜੋ ਵਿਸ਼ਰਾਮ ਹੈ ਉਹ ਗੜ੍ਹ ਮੁਕਤੇਸ਼ਵਰ ਵਿਖੇ ਰਾਤ ਵਿਸ਼ਰਾਮ ਹੋਵੇਗਾ। ਸੋ ਇਹ ਬਹੁਤ ਉਤਸ਼ਾਹ ਤੇ ਸੰਗਤਾਂ ਦੇ ਵਿੱਚ ਅਸੀਂ ਜਾਣ ਜੋ ਦੇਖ ਰਹੇ ਹਾਂ, ਸੰਗਤਾਂ ਧੰਨਤਾ ਦੇ ਯੋਗ ਹਨ। ਗੁਰੂ ਪਾਤਸ਼ਾਹ ਕਿਰਪਾ ਕਰਨ। ਸਾਡੇ ਨਾਲ ਜੋ ਨ ਸ਼ਹੀਦੀ ਨਗਰ ਕੀਰਤਨ ਦੇ ਜਨਰਲ ਮੈਨੇਜਰ ਹਨ ਸਰਦਾਰ ਜਗਜੀਤ ਸਿੰਘ ਜੀ, ਉਹ ਨਾਲ ਨਾਲ ਚੱਲ ਰਹੇ ਨੇ ਔਰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਸਾਰੇ ਹੀ ਸੰਤ ਮਹਾਂਪੁਰਸ਼, ਕਾਰ ਸੇਵਾ ਵਾਲੇ ਮਹਾਂਪੁਰਸ਼, ਟਕਸਾਲਾਂ, ਜਥੇਬੰਦੀਆਂ, ਸੇਵਾ ਸੁਸਾਇਟੀਆਂ, ਸਿੰਘ ਸਭਾਵਾਂ ਔਰ ਦੇਸ਼ ਵਿਦੇਸ਼ ਦੀ ਸਮੁੱਚਾ ਖਾਲਸਾ ਪੰਥ ਜੋ ਹੈ ਉਹ ਇਸ ਸ਼ਹੀਦੀ ਨਗਰ ਕੀਰਤਨ ਦੇ ਵਿੱਚ ਅਤੇ ਤਿੰਨ ਸੌ ਪੰਜਾਹ ਸਾਲਾ ਜੋ ਸ਼ਤਾਬਦੀ ਹੈ, ਸ਼ਹੀਦੀ ਪੁਰਬ ਹੈ, ਉਸ ਨੂੰ ਸਾਰੇ ਮਨਾ ਰਹੇ ਹਨ। ਗੁਰੂ ਪਾਤਸ਼ਾਹ ਸਾਰਿਆਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ ਜੀ। ਧੰਨਵਾਦ।
ਆਪ ਜੀ ਵੇਖ ਸਕਦੇ ਹੋ ਕਿ ਬਿਲਾਸਪੁਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹਨ, ਕਿੱਡੇ ਉਤਸ਼ਾਹ ਦੇ ਨਾਲ, ਪ੍ਰੇਮ ਦੇ ਨਾਲ ਦਰਸ਼ਨ ਕਰ ਰਹੀਆਂ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਭਾਈ ਸਾਹਿਬ ਜੀ ਆਪ?
ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਤੇ ਸਤਿਕਾਰਯੋਗ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੇ ਸਾਢੇ ਤਿੰਨ ਸੌ ਸਾਲਾ ਜੋ ਮਹਾਨ ਸ਼ਹੀਦੀ ਪੁਰਬ ਆ ਰਹੇ ਹਨ, ਉਹਨਾਂ ਦੀ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਜੋ ਇਹ ਮਹਾਨ ਸ਼ਹੀਦੀ ਨਗਰ ਕੀਰਤਨ ਨਿਕਲ ਰਿਹਾ ਹੈ, ਇਸ ਦੇ ਵਿੱਚ ਅੱਜ ਬਿਲਾਸਪੁਰ ਦੇ ਵਿੱਚ, ਇਸ ਤੋਂ ਪਹਿਲਾਂ ਜੇ ਸਵੇਰੇ ਨਗਰ ਕੀਰਤਨ ਕਾਸ਼ੀਪੁਰ ਤੋਂ ਆਰੰਭ ਹੋਇਆ ਸੀ ਔਰ ਅੱਜ ਇਸ ਵੇਲੇ ਬਿਲਾਸਪੁਰ ਪਹੁੰਚਿਆ ਔਰ ਬਹੁਤ ਵੱਡਾ ਇਕੱਠ ਸੰਗਤਾਂ ਦਾ, ਜੋ ਸਾਰੀਆਂ ਇਲਾਕੇ ਦੀਆਂ ਸਿੱਖ ਸੰਗਤਾਂ ਇੱਥੇ ਪਹੁੰਚੀਆਂ ਹਨ ਮੰਡੀ, ਅਨਾਜ ਮੰਡੀ ਦੇ ਵਿੱਚ। ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ, ਅੱਜ ਉਹ ਸਾਰੀਆਂ ਸੰਗਤਾਂ ਸ਼ਰਧਾ ਦੇ ਵਿੱਚ, ਪ੍ਰੇਮ ਦੇ ਵਿੱਚ ਭਿੱਜ ਕੇ ਇੱਥੇ ਸਭ ਦਰਸ਼ਨ ਕਰ ਰਹੀਆਂ ਹਨ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਜੀ। ਅਸੀਂ ਸਾਰੇ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਆਪ ਜੀ ਨੂੰ ਦਰਸ਼ਨ ਕਰਾ ਰਿਹਾ ਹਾਂ ਨਗਰ ਕੀਰਤਨ ਦੇ। ਆਪ ਜੀ ਵੇਖ ਸਕਦੇ ਹੋ ਜਿੱਥੋਂ ਤੱਕ ਨਿਗਾਹ ਜਾਂਦੀ ਆ, ਸੰਗਤਾਂ ਖੜੀਆਂ ਨੇ ਔਰ ਸਵੇਰ ਤੋਂ ਇੱਥੇ ਇੰਤਜ਼ਾਰ ਕਰ ਰਹੀਆਂ ਨੇ ਸੰਗਤਾਂ। ਕੁਛ ਕੁਛ ਪੰਜ ਤੋਂ ਛੇ ਘੰਟੇ ਹੋ ਗਏ ਨੇ ਸੰਗਤਾਂ ਇੱਥੇ ਇੰਤਜ਼ਾਰ ਕਰ ਰਹੀਆਂ ਨੇ ਔਰ ਬਹੁਤ ਖੁਸ਼ੀ ਹੈ ਸੰਗਤਾਂ ਦੇ ਵਿੱਚ। ਯੂਪੀ ਰਾਮਪੁਰ ਦੇ ਵਿੱਚ, ਬਿਲਾਸਪੁਰ ਦੇ ਵਿੱਚ ਸੰਗਤਾਂ ਇੰਤਜ਼ਾਰ ਕਰ ਰਹੀਆਂ ਸਨ ਸਵੇਰ ਤੋਂ ਨਗਰ ਕੀਰਤਨ ਦਾ ਔਰ ਪਾਲਕੀ ਸਾਹਿਬ ਪਿੱਛੇ ਆ ਰਹੇ ਨੇ ਔਰ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਆਪ ਜੀ ਵੇਖ ਸਕਦੇ ਹੋ, ਸਾਡਾ ਸਿੱਖ ਪੰਥ ਸਭ ਤੋਂ ਨਿਆਰਾ ਵਾ। ਖੰਡਾ ਬ੍ਰਹਮੰਡਾ ਦਾ ਗਿਆਨ ਦਿੱਤਾ ਵਾ ਸਾਨੂੰ ਗੁਰੂ ਸਾਹਿਬ ਨੇ ਔਰ ਇੱਥੇ ਵਹਿਮਾਂ ਭਰਮਾਂ ਦੇ ਜਾਂ ਊਂਚ ਨੀਚ ਦਾ ਇੱਥੇ ਕੋਈ ਸਥਾਨ ਨਹੀਂ ਗਾ ਸਾਡੇ ਪੰਥ ਦੇ ਵਿੱਚ। ਔਰ ਜਿਹੜੀ ਮੈਂ ਗੱਲ ਕਰਨ ਲੱਗਾ ਹਾਂ, ਉਹ ਗੱਲ ਇਹ ਆ ਕਿ ਜਿਵੇਂ ਕਿ ਹੋ ਸਕਦਾ ਵਾ ਮੇਰੀ ਗੱਲ ਕਿਸੇ ਨੂੰ ਬੁਰੀ ਲੱਗੇ ਜਾਂ ਮੇਰੀ ਗੱਲ ਦੇ ਨਾਲ ਸਹਿਮਤ ਨਾ ਹੋਣ, ਪਰ ਜਿਹੜਾ ਮੇਰਾ ਮੰਤਵ ਹੈ, ਮੈਂ ਆਪਣਾ ਗੱਲ ਜ਼ਰੂਰ ਕਰਾਂਗਾ, ਕਰਨੀ ਚਾਹਾਂਗਾ ਕਿ ਸਾਡੇ ਬਿਲਾਸਪੁਰ ਦੇ ਵਿੱਚ ਇੱਕ ਪਰਿਵਾਰ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਉਹ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦੇ ਅੰਸ਼ ਵੰਸ਼ ਵਿੱਚੋਂ ਹਨ। ਬਿਲਕੁਲ ਜੀ, ਇਹ ਸੰਸਾਰ ਹੈ, ਇੱਥੇ ਸਾਡੇ ਸ਼ਹੀਦਾਂ ਦੇ ਵੰਸ਼ ਵਿੱਚੋਂ ਬਹੁਤ ਸਾਰੇ ਲੋਕ ਨੇ, ਪਰਿਵਾਰ ਨੇ, ਉਹਨਾਂ ਦਾ ਸਤਿਕਾਰ ਆ, ਅਸੀਂ ਕਰਦੇ ਹਾਂ। ਪਰ ਕੁਛ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਉੱਤੇ ਅੱਖਾਂ ਬੰਦ ਕਰਕੇ ਅਸੀਂ ਨਹੀਂ ਵਿਸ਼ਵਾਸ ਕਰ ਸਕਦੇ। ਮੈਂ ਉਸ ਚੀਜ਼ ਵੱਲ ਜਾਂਦਾ ਹਾਂ। ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਪਰਾਗਾ ਜੀ, ਉਹ ਉਹਨਾਂ ਦੀ ਜਿਹੜੀ ਪੰਥ ਵਾਸਤੇ ਕੁਰਬਾਨੀ ਆ ਉਹ ਅਤੁਲਨੀਆ ਵਾ, ਉਹਦੇ ਉਹ ਉਹਦਾ ਕੋਈ ਵੀ ਸਾਨੀ ਨਹੀਂ ਹੋ ਸਕਦਾ। ਪਰ ਗੱਲ ਇਹ ਆ ਵੀ ਜੇ ਵਾਕਿਆ ਹੀ ਇਹ ਪਰਿਵਾਰ ਉਹਨਾਂ ਦੇ ਅੰਸ਼ ਬੰਸ਼ ਵਿੱਚੋਂ ਹੈ ਤੇ ਇਹਦੇ ਵਾਸਤੇ ਸਾਡੀ ਸ਼੍ਰੋਮਣੀ ਕਮੇਟੀ ਹੈ, ਸਾਡੇ ਅਕਾਲ ਤਖਤ ਸਾਹਿਬ ਹੈ। ਮੈਂ ਅੱਗੇ ਵੀ ਸਵਾਲ ਇਹੋ ਹੀ ਕੀਤਾ ਸੀ, ਮੈਂ ਆਪਣੀ ਗੱਲ ਕਹਿਣ ਦੇ ਵਿੱਚ ਕਾਮਯਾਬ ਨਹੀਂ ਨਹੀਂ ਗੱਲ ਨਹੀਂ ਕਹਿ ਸਕਿਆ, ਮੇਰੇ ਮੂੰਹੋਂ ਕੁਛ ਗੱਲ ਗਲਤ ਨਿਕਲ ਗਈ ਹੋਵੇਗੀ, ਉਹ ਮੈਂ ਮਾਫੀ ਮੰਗਦਾ ਹਾਂ। ਉਹ ਪਰ ਮੇਰਾ ਮੰਤਵ ਹੈ, ਮੈਂ ਚਾਹੁੰਦਾ ਹਾਂ ਕਿ ਵਾਕਿਆ ਹੀ ਜੇ ਪਰਿਵਾਰ ਹੈ ਤੇ ਇਹਦੇ ਉੱਤੇ ਖੋਜ ਹੋਣੀ ਚਾਹੀਦੀ ਆ, ਇਹਦੇ ਉੱਤੇ ਕੋਈ ਸਾਡੇ ਇਤਿਹਾਸਕਾਰਾਂ ਦਾ ਪੈਨਲ ਬਣਨਾ ਚਾਹੀਦਾ ਹੈ ਜਿਹੜਾ ਇਸ ਚੀਜ਼ ਨੂੰ ਸਰਟੀਫਾਈ ਕਰੇ ਵਾਕਿਆ ਹੀ ਇਹ ਉਸ ਪਰਿਵਾਰ ਦੇ ਵਿੱਚੋਂ ਨੇ। ਔਰ ਜੇ ਕਹੀਏ ਵੀ ਅਸੀਂ ਕਿਸੇ ਦੇ ਦਾਅਵੇ ਨੂੰ ਇਨ ਬਿਨ ਮੰਨ ਕੇ ਸੱਚ ਮੰਨ ਲਈਏ ਤਾਂ ਫਿਰ ਅਸੀਂ ਗੁਰੂ ਸਾਹਿਬ ਨੇ ਸਾਨੂੰ ਕਿਹਾ ਵਾ ਵੀ ਹਮੇਸ਼ਾ ਆਪਣੇ ਵਿਵੇਕ ਦਾ ਇਸਤੇਮਾਲ ਕਰਨਾ ਹੈ। ਇਸ ਕਰਕੇ ਮੈਂ ਤੇ ਉਨਾ ਚਿਰ ਨਹੀਂ ਮੰਨਾਂਗਾ ਜਿੰਨਾ ਚਿਰ ਤੱਕ ਇਹਨਾਂ ਕੋਲ ਕੋਈ ਪੱਕੇ ਐਵੀਡੈਂਸ ਨਹੀਂ ਹੁੰਦੇ। ਹੁਣ ਕਿਹਾ ਜਾਂਦਾ ਵਾ ਇਹਨਾਂ ਵੱਲੋਂ ਕਿ ਸਾਡੇ ਕੋਲ ਕੁਛ ਹੁਕਮਨਾਮੇ ਨੇ, ਕੁਛ ਸਾਡੇ ਕੋਲ ਪੁਰਾਣੇ ਇਤਿਹਾਸਿਕ ਐਵੀਡੈਂਸ ਨੇ, ਪਰ ਹੁਕਮਨਾਮੇ ਦੀ ਫੋਟੋ ਸਟੇਟ ਨੇ ਇਹਨਾਂ ਕੋਲ ਜੋ ਇਹਨਾਂ ਨੇ ਵਿਖਾਈਆਂ ਨੇ, ਜਾਂ ਮੇਰਾ ਤਾਂ ਸਿੱਧਾ ਜਿਹਾ ਸਵਾਲ ਇਹ ਆ ਵੀ ਹੁਕਮਨਾਮਿਆਂ ਦੇ ਵਿੱਚ ਕੀ ਲਿਖਿਆ ਗਿਆ ਵਾ, ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਆ। ਔਰ ਉਹ ਹੁਕਮਨਾਮੇ ਵਾਕਈ ਉਹ ਜਿਹੜੀਆਂ ਫੋਟੋ ਸਟੇਟ ਕਰਵਾਈਆਂ ਗਈਆਂ ਨੇ ਉਹ ਔਥੈਂਟਿਕ ਨੇ, ਉਹ ਸਹੀ ਨੇ। ਦੂਜੀ ਗੱਲ, ਪਰਿਵਾਰ ਵੱਲੋਂ ਇਹ ਦਾਅਵਾ ਕੀਤਾ ਜਾਂਦਾ ਵਾ ਵੀ ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਇੱਕ ਪੈਨਸ਼ਨ ਵੀ ਦਿੱਤੀ ਜਾਂਦੀ ਸੀ। ਉਹ ਵੀ ਮੈਂ ਜਾਣਨਾ ਚਾਹਾਂਗਾ ਕਿ ਇਹ ਭਾਈ ਮਤੀ ਦਾਸ ਦੇ ਪਰਿਵਾਰ ਵਿੱਚੋਂ ਹੋਣ ਦੇ ਕਰਕੇ ਇਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਸੀ ਤੇ ਇਕੱਲੀ ਭਾਈ ਮਤੀ ਦਾਸ ਸਤੀ ਦਾਸ ਦੇ ਪਰਿਵਾਰ ਨੂੰ ਹੀ ਕਿਉਂ ਪੈਨਸ਼ਨ ਦਿੱਤੀ ਜਾਂਦੀ ਸੀ? ਹੋਰ ਵੀ ਬਹੁਤ ਸਾਰੇ ਸ਼ਹੀਦਾਂ ਦੇ ਪਰਿਵਾਰ ਨੇ ਜਿਨ੍ਹਾਂ ਨੇ ਪੰਥ ਵਾਸਤੇ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੇ ਪਰਿਵਾਰਾਂ ਨੂੰ ਵੀ ਕੀ ਸ਼੍ਰੋਮਣੀ ਕਮੇਟੀ ਨੇ ਪੈਨਸ਼ਨ ਸ਼ੁਰੂ ਕੀਤੀ ਸੀ? ਮੈਂ ਇਹ ਜਾਣਨੀ ਚਾਹੁੰਦਾ। ਉਹਦਾ ਕੋਈ ਨਾ ਕੋਈ ਰਿਕਾਰਡ ਜ਼ਰੂਰ ਸ਼੍ਰੋਮਣੀ ਕਮੇਟੀ ਦੇ ਵਿੱਚ ਹੋਏਗਾ। ਉਹ ਸਾਰੀਆਂ ਚੀਜ਼ਾਂ ਦਾ ਘੋਖ ਕਰਕੇ, ਰਿਕਾਰਡ ਲੱਭ ਕੇ ਤੇ ਇਹ ਸਾਹਮਣੇ ਪੇਸ਼ ਕਰਨਾ ਚਾਹੀਦਾ ਵਾ ਇਹਨਾਂ ਨੂੰ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ। ਮੈਂ ਚਾਹੁੰਦਾ ਆਸਕਾਰ ਖੋਜ ਕਰਕੇ ਦੱਸਣ ਕਿ ਵਾਕਈ ਉਸ ਪਰਿਵਾਰ ਵਿੱਚੋਂ ਨੇ, ਤੇ ਫਿਰ ਸਾਰੀਆਂ ਸੰਗਤਾਂ ਨੂੰ ਦੇ ਸਾਹਮਣੇ ਰੱਖਣ, ਉਸ ਉੱਤੇ ਗੱਲ ਕੀਤੀ ਜਾਵੇ। ਹੁਣ ਕੁਛ ਸਾਡੇ ਮੈਂ ਕਹਿੰਦਾ ਵੀ ਢਾਡੀ ਨੇ, ਕੋਈ ਕਵੀਸ਼ਰ ਨੇ, ਉਹਨਾਂ ਵੱਲੋਂ ਇੱਕ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਬਾਰ-ਬਾਰ ਇਹ ਗੱਲ ਕਹਿ ਕੇ ਕਿ ਇਹ ਭਾਈ ਮਤੀ ਦਾਸ ਭਾਈ ਸਤੀ ਦਾਸ ਦੇ ਪਰਿਵਾਰ ਵਿੱਚੋਂ ਨੇ। ਜੇ ਭਾਈ ਮਤੀ ਦਾਸ ਸਤੀ ਦਾਸ ਦੇ ਪਰਿਵਾਰ ਵਿੱਚੋਂ ਨੇ ਤੇ ਤੁਸੀਂ ਜੇ ਸਟੇਜ ਦੇ ਉੱਤੇ ਖਲੋ ਕੇ ਦਾਅਵਾ ਕਰ ਰਹੇ ਹੋ, ਕੀ ਤੁਸੀਂ ਇਸ ਚੀਜ਼ ਦੀ ਘੋਖ ਕੀਤੀ ਆ ਜਾਂ ਤੁਸੀਂ ਵੀ ਫੋਟੋ ਸਟੇਟ ਵੇਖ ਵੇਖ ਕੇ ਹੀ ਇਹ ਚੀਜ਼ਾਂ ਤੇ ਗੱਲ ਕਰੀ ਜਾਣ ਡਏ ਹੋ? ਬਹੁਤ ਸਾਰੀਆਂ ਗੱਲਾਂ ਨੇ, ਇਹਦੇ ਉੱਤੇ ਮੈਂ ਫਿਰ ਕਿਤੇ ਵਿਚਾਰ ਕਰਾਂਗਾ, ਪਰ ਇਸ ਚੀਜ਼ ਦੀ ਘੋਖ ਹੋਣੀ ਚਾਹੀਦੀ ਆ। ਘੋਖ ਹੋਣ ਤੋਂ ਬਾਅਦ ਹੀ ਇਹ ਮੰਨਿਆ ਜਾਏਗਾ। ਇਹਨਾਂ ਨੂੰ ਇਨਕੁਆਇਰੀ ਕਰਕੇ ਸੰਗਤਾਂ ਦੇ ਸਾਹਮਣੇ ਰੱਖਣਾ ਚਾਹੀਦਾ ਵਾ। ਧੰਨਵਾਦ।